ਇੱਕ ਕਿਰਤੀ ਦੇ ਘਰੇ ਆਇਆ ਵਾਂ ਤੇ ਕਿਰਤ ਵਾਲਾ ਕੰਮ ਹੋਈ ਜਾਂਦਾ ਤੇ ਗੱਲ ਵੀ ਬਹੁਤ ਵੱਡੀ ਆ। ਆਹ ਦੇਖਿਓ, ਮੱਖਣ ਸ਼ਾਹ ਲੁਬਾਣਾ ਜੀ ਨੇ ਆਹ ਸਮੁੰਦਰ ਦੀਆਂ ਲਹਿਰਾਂ ਬਣ ਰਹੀਆਂ ਬਾਈ ਜੀ, ਆਈਆਂ ਨਾ ਗੱਲ, ਸਮੁੰਦਰ ਦੀਆਂ ਲਹਿਰਾਂ ਬਣ ਰਹੀਆਂ ਨੇ, ਬੇੜਾ ਡੁੱਬ ਰਿਹਾ ਵਾ ਤੇ ਬੇੜੇ ਦੀ ਰੱਖਿਆ ਲਈ ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਆਸ਼ੀਰਵਾਦ ਮੰਨ ਲਓ ਮੋਢਾ ਲਾ ਕੇ ਕੱਢਿਆ ਸੀ, ਹੈ ਨਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਮੋਡਲ।
ਤੇ ਇਹ ਤਾਂ ਮੈਂ ਆਮ ਵੀ ਤਸਵੀਰਾਂ ਦੇ ਵਿੱਚ ਨਹੀਂ ਵੇਖਿਆ ਹੀ ਇਹ, ਪਰ ਥੋੜਾ ਵੱਖਰਾ ਡਿਜ਼ਾਈਨ, ਵੱਖਰਾ ਨਮੂਨਾ ਬਣਾਇਆ।
ਹਾਂਜੀ
ਇਸ ਵਕਤ ਮੈਂ ਹੈ ਕਿੱਥੇ ਆ? ਪਿੰਡ ਗਾਜੀਆਣਾ, ਜ਼ਿਲ੍ਹਾ ਮੋਗਾ, ਤੇ ਸਰਦਾਰ ਰਛਪਾਲ ਸਿੰਘ ਜੀ ਨੇ ਪਾਲੀ ਤੌਰ ਤੇ ਜਾਣਦੇ ਆ ਬਾਈ ਜੀ ਤੁਹਾਨੂੰ, ਹਨਾ।
ਹਾਂਜੀ ਹਾਂਜੀ, ਪਿੰਡ ਪਾਲੀ ਤੋਂ।
ਤੇ ਇਹਨੂੰ ਕਿੰਨਾ ਚਿਰ ਲੱਗ ਗਿਆ ਬਣਾਉਣ ਨੂੰ? ਹਜੇ ਬਣ ਰਿਹਾ ਵਾ, ਪੂਰਾ ਤਾਂ ਹੋਇਆ ਹੀ ਨਹੀਂ।
ਇਹ ਹਾਂਜੀ ਹਾਂਜੀ, ਪੂਰਾ ਨਹੀਂ ਹੋਇਆ ਹਾਲੇ, ਚੱਲ ਰਿਹਾ ਕੰਮ ਜੀ ਇਹਦਾ।
ਕਿੰਨਾ ਚਿਰ ਹੋ ਗਿਆ ਇਹਨੂੰ ਲੱਗਿਆਂ ਨੂੰ?
ਹਫ਼ਤਾ ਕੁ ਹੋ ਗਿਆ ਜੀ ਮੈਨੂੰ ਲੱਗੇ ਨੂੰ।
ਤੇ ਆਹ ਲਹਿਰਾਂ ਬਣਾਈਆਂ ਹਨਾ, ਤੇ ਮੱਖਣ ਸ਼ਾਹ ਲੁਬਾਣਾ ਜੀ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਹੱਥ ਇੱਕ ਆਪਾਂ ਸੰਕੇਤ ਰੂਪ ਦੇ ਵਿੱਚ।
ਹਾਂਜੀ। ਹਾਂਜੀ, ਇਹ ਬੇੜੇ ਦਾ ਜਾਣੀ, ਹਾਂ, ਮੂਹਰਲਾ ਪਾਸਾ ਜਾਣੀ ਕਿ ਇਹ ਦਿਖਾਇਆ ਗਿਆ ਬੇੜੇ ਦਾ, ਬਾਕੀ ਸਾਰਾ ਪਾਣੀ 'ਚ ਦਿਖਾਇਆ ਗਿਆ, ਇਕੱਲਾ ਮੂਹਰਲਾ ਪਾਸਾ ਹੀ ਦਿਖਾਇਆ ਗਿਆ।
ਹਾਂਜੀ ਜੀ, ਬਿਲਕੁਲ।
ਅਤੇ ਉਹਨਾਂ ਦਾ ਜਾਣੀ ਕਿ ਹਾਂ ਹਾਂ, ਬੇੜੇ ਦਾ ਰੂਪ ਆ।
ਬੇੜਾ, ਆਹ ਬੇੜੇ ਦਾ ਰੂਪ ਆ।
ਹਾਂ
ਹਾਂ ਠੀਕ ਆ ਗੱਲ। ਲੈ ਵਾਹ।
ਹਾਂ।
ਤੇ ਲੱਕੜ ਕਾਹਦੀ ਆ ਇਹ ਏਡੀ ਵੱਡੀ ਲੱਕੜ?
ਇਹ ਜੀ ਪਿੱਪਲ ਦੀ ਹੈ ਜੀ।
ਪਿੱਪਲ ਦੀ ਵੱਡੀ ਮਿਲੀ ਨਹੀਂ ਹੋਣੀ ਹੈ ਨਾ।
ਹਾਂ, ਵੱਡੀ ਉਹ ਮਿਲੀ ਨਹੀਂ, ਫਿਰ ਇਹੀ ਮਿਲੀ, ਇੰਨੀ ਚੌੜੀ ਲੱਕੜ ਮਿਲਦੀ ਨਹੀਂ।
ਤੇ ਪਾਲਿਸ਼ ਹੋਊਗਾ ਸਾਰਾ ਬਾਅਦ ਦੇ ਵਿੱਚੋਂ।
ਹਾਂਜੀ ਹਾਂਜੀ, ਪਾਲਿਸ਼ ਕਰਾਂਗੇ ਜੀ ਇਹਨੂੰ ਸਾਰਾ।
ਬਿਲਕੁਲ। ਕਿੰਨਾ ਚਿਰ ਹੋ ਗਿਆ ਬਾਈ ਜੀ ਆਹ ਕਲਾ ਕਰਦਿਆਂ? ਤੁਹਾਡੇ ਕੋਲ ਬਹੁਤ ਕੁਝ ਬਣਾਇਆ ਹੋਇਆ ਇਹਨਾਂ ਦਾ, ਉਹ ਵੀ ਤੁਹਾਨੂੰ ਦਿਖਾਊਂਗਾ। ਕਿੰਨਾ ਚਿਰ ਹੋ ਗਿਆ ਜੀ?
ਮੈਨੂੰ ਹੋ ਗਏ ਅੱਗੇ 20 ਕੁ ਸਾਲ ਜੀ ਇਹਦੇ 'ਚ।
20 ਸਾਲ।
ਹਾਂਜੀ।
ਤੇ ਜਿਵੇਂ ਹੁਣ ਇਹ ਬਣਾਓਗੇ, ਕੀ ਕਰੋਗੇ ਇਹਦਾ?
ਇਹ ਐਗਜੀਬਿਸ਼ਨ ਲਈ ਜਾਣਾ ਹੈ ਜੀ, ਸਾਬੋ ਕੀ ਤਲਵੰਡੀ ਯੂਨੀਵਰਸਿਟੀ ਲਈ।
ਬਸ ਉਹਦੇ ਪ੍ਰਦਰਸ਼ਨੀ ਲਾਉਣੀ ਹੈ।
ਹਾਂ, ਪ੍ਰਦਰਸ਼ਨੀ ਲਾਉਣੀ ਹੈ।
ਤੇ ਫਿਰ ਉਹਦੀ ਕਮਾਈ ਹੋਊਗੀ ਕੋਈ ਉੱਥੋਂ?
ਨਹੀਂ, ਇਹਦੇ 'ਚ ਕਮਾਈ ਕੋਈ ਨਹੀਂ ਜੀ।
ਕਮਾਈ ਕੋਈ ਨਹੀਂ।
ਨਹੀਂ ਜੀ, ਇਹਦੇ 'ਚ ਕਮਾਈ ਕੋਈ ਨਹੀਂ।
ਤੇ ਬਾਈ ਚਾਂਸ ਕੋਈ ਕਵੇ ਵੀ ਸਾਨੂੰ ਇਹ ਜਿਹਾ ਬਣਾ ਕੇ ਦੇ ਦਿਓ ਜਾਂ ਆਹੀ ਦੇ ਦਿਓ ਜਾਂ ਕੋਈ ਹੋਰ ਆਈਡੀਆ, ਕੋਈ ਚੀਜ਼ ਬਣਾ ਕੇ ਦੇ ਦਿਓ, ਫਿਰ ਉਹ ਬਣਾ ਕੇ ਦੇ ਦਿੰਦੇ ਹੋ ਉਵੇਂ?
ਹਾਂ ਹਾਂਜੀ ਹਾਂਜੀ ਹਾਂਜੀ, ਉਹ ਬਣਾ ਕੇ ਦੇ ਦਾਂਗੇ।
ਠੀਕ ਆ ਗੱਲ। ਦਰਸ਼ਕੋ ਸੰਪਰਕ ਕਰਿਓ, ਆਹ ਬਹੁਤ ਵੱਖਰੀ ਆ। ਤੇ ਬਾਈ ਦਾ ਨੰਬਰ ਵੀ ਮੈਂ ਪਾਊਂਗਾ, ਕਾਲ ਕਰ ਲਿਓ ਤੁਸੀਂ, ਹੌਸਲਾ ਵੀ ਵਧਾਇਓ। ਕਿੱਡੀ ਸੋਹਣੀ ਚੀਜ਼ ਬਣਾਈ ਆ। ਜਦੋਂ ਪਾਲਿਸ਼ ਹੋ ਗਈ ਉਵੇਂ ਹੀ ਉਂਗਲਾਂ ਹਨਾ, ਜਿਵੇਂ ਇੱਕ ਮਨੁੱਖ ਦੀਆਂ ਹੁੰਦੀਆਂ, ਸਾਰਾ ਕੁਛ ਹਜੇ ਦਿਸੂਗਾ, ਨਾੜਾਂ ਤੱਕ ਵੀ ਦਿਸਣਗੀਆਂ ਤੁਹਾਨੂੰ।
ਹਾਂਜੀ। ਹਾਂ, ਨਾੜਾਂ ਨੂੜਾਂ ਸਭ ਕੁਛ ਉਵੇਂ ਹੀ ਹੈ ਜੀ। ਹੂੰ।
ਤੇ ਆਪਾਂ ਦੇਖੀਏ ਤਾਂ ਉਧਰਲੇ ਤੁਹਾਡੇ ਹੋਰ ਵੀ ਕਈ ਬਣਾਏ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਜੋ ਕਰਾਂ ਤੁਹਾਡੀਆਂ ਆਹ ਚੀਜ਼ ਬਹੁਤ ਯੂਨੀਕ ਵੱਖਰੀ ਲੱਗਦੀ ਆ, ਭਾਰਾ ਬਹੁਤ ਆ, ਮੈਂ ਕਿਤੇ ਉਹੀ ਆ ਕਿਤੇ।
ਹਾਂਜੀ। ਨਹੀਂ ਭਾਰਾ।
ਆਹ ਸਾਰੀਆਂ ਅੰਗਲੀਆਂ ਸੰਗਲੀਆਂ ਜੀਆਂ ਇੱਕੋ ਲੱਕੜ ਚੋਂ ਕੱਢੀਆਂ।
ਹਾਂਜੀ ਹਾਂਜੀ, ਇੱਕ ਲੱਕੜ ਤੋਂ ਹੀ ਹੈ ਜੀ, ਬਿਲਕੁਲ। ਕੋਈ ਲੋੜ।
ਏਡੀ ਲੱਕੜ ਕਿਹੜੀ ਲੱਭ ਲਈ ਤੁਸੀਂ? ਭਾਰੀ ਬਹੁਤ, ਟਾਹਲੀ ਦੀ ਲੱਕੜ।
ਇਹ ਟਾਹਲੀ ਦੀ ਹੈ ਜੀ। ਹਾਂਜੀ।
ਤੇ ਆਹ ਸਾਰੀਆਂ ਅੰਗਲੀਆਂ ਸੰਗਲੀਆਂ ਸੱਪ ਜੇ ਜਿੰਨੇ ਵੀ ਤੁਹਾਨੂੰ ਦਿਸਣਗੇ। ਵੈਸੇ ਇਹ ਕੰਮ ਕਿਹੜੇ ਆਉਂਦਾ ਇਹ
ਹੂੰ। ਇਹ ਟੇਬਲ ਦੇ ਕੰਮ 'ਚ ਲਵਾਂਗੇ ਜੀ ਇਹ ਤਾਂ।
ਟੇਬਲ?
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਉੱਪਰ ਸ਼ੀਸ਼ਾ ਰੱਖਿਆ ਜਾਊਗਾ ਜੀ।
ਇਹਨੂੰ ਐਂ ਰੱਖਣਾ, ਇਹਨੂੰ ਸੈੱਟ ਜਾ ਕਰਕੇ ਰੱਖ ਲਓ। ਅੱਛਾ, ਉੱਤੇ ਰੱਖ ਲਓ ਸ਼ੀਸ਼ਾ।
ਹਾਂਜੀ।
ਇਹ ਪਾਲਿਸ਼ ਹੋਣ ਵਾਲਾ ਜਾਂ ਹੋਣਾ
ਨਹੀਂ, ਹੋਣ ਵਾਲਾ ਹਾਲੇ ਤਾਂ ਥੋੜ੍ਹਾ ਕੰਮ ਵੀ ਰਹਿੰਦਾ ਇਹਦਾ।
ਕੰਮ ਵੀ ਰਹਿੰਦਾ।
ਹਾਂਜੀ
ਲੈ ਆ ਪਾਵੇ ਜੇ ਹੋ ਗਏ, ਉੱਤੇ ਹੀ ਸ਼ੀਸ਼ਾ ਰੱਖਿਆ ਜਾਣਾ।
ਹਾਂਜੀ, ਇਹ ਥੱਲੇ ਜਦੋਂ ਮੂਧਾ ਕਰਾਂਗੇ ਤਾਂ ਉੱਧਰੋਂ ਸੱਪ ਦਿਖਣਗੇ ਜੀ।
ਅੱਛਾ ਲੈ ਪਹਿਲਾਂ ਸੱਪ ਵੀ ਦਿਖਾ ਦਰਸ਼ਕਾਂ ਨੂੰ ਭਾਈ।
ਹਾਂਜੀ।
ਆ ਚੱਕ, ਤੇ ਸ਼ੀਸ਼ਾ ਇਧਰੋਂ ਵੀ ਰੱਖਿਆ ਜਾਊਗਾ?
ਹਾਂ ਹਾਂ, ਇੱਧਰੋਂ ਵੀ ਜਿੱਧਰ ਮਰਜ਼ੀ ਰੱਖ ਲਓ।
ਲੈ ਆ ਇਧਰੋਂ ਸੱਪਾਂ ਦੇ ਮੂੰਹ ਬਣ ਗਏ। ਹਾਏ, ਇਹ ਪਾਲਿਸ਼ ਹੋ ਕੇ ਗੱਲ ਇਹਦੀ ਜਿਹੜੀ ਬਣਨੀ ਆ।
ਹਾਂ, ਹਲੇ ਰਗੜਾਈ ਰਗੜੂਈ ਹੋਰ ਹੋਊਗੀ ਹਲੇ ਕਰਾਂਗੇ।
ਹੋਰ ਹੋਊਗੀ ਰਗੜਾਈ।
ਹਾਂਜੀ।
ਕਮਾਲ ਆ ਬਾਈ ਜੀ, ਇੰਨਿਆਂ ਦੇ ਵਿੱਚੋਂ ਇੱਕੋ ਲੱਕੜ ਚੋਂ ਐ ਕਰਨਾ, ਕਿੰਨਾ ਚਿਰ ਲੱਗ ਗਿਆ ਤੁਹਾਨੂੰ ਇਹਨੇ?
ਇਹਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ ਵਿੱਢੇ ਨੂੰ, ਹੌਲੀ ਹੌਲੀ ਕੀਤਾ ਇਹਦੇ ਤੇ ਕੰਮ।
ਅੱਛਾ।
ਮੰਨ ਕੇ ਚੱਲੋ ਆਪਾਂ 2 ਕੁ ਮਹੀਨੇ ਮੰਨ ਕੇ ਚੱਲੋ, ਊਂ ਤਾਂ ਬਹੁਤ ਸਮਾਂ ਹੋ ਗਿਆ ਲੱਗੇ ਨੂੰ।
ਤੇ ਇਹ ਵੀ ਇਹ ਜਿਹਾ ਕਵੇ ਕੋਈ ਜਾਂ ਆਹ ਸਾਨੂੰ ਦੇ ਦਿਓ, ਦੇ ਦੋਗੇ?
ਨਹੀਂ, ਫਿਲਹਾਲ ਅਜੇ ਇਹਦਾ ਕੋਈ ਉਹ ਰੱਖਿਆ ਨਹੀਂ ਗਿਆ ਇਹ। ਕੋਸ਼ਿਸ਼ ਕਰਨੀ ਆ ਅਸੀਂ ਲਿਮਕਾ ਬੁੱਕ ਨੂੰ ਦੇਣ ਦੀ ਕੋਸ਼ਿਸ਼ ਕਰਨੀ ਹੈ ਇਹ ਵੀ ਆਪਾਂ।
ਵੀ ਵੇਚਣ ਦਾ ਹਜੇ ਖਿਆਲ ਨਹੀਂ ਇਹਦਾ। ਅੱਛਾ, ਪਰ ਮੰਨ ਕੇ ਚਲੋ ਆਹ ਤੁਹਾਡਾ ਮਾਸਟਰਪੀਸ ਹੋ ਗਿਆ, ਕੋਈ ਕਹਦੇ ਯਾਰ ਸਾਡੇ ਤੋਂ ਤੁਸੀਂ ਬਣਾ ਕੇ ਦੇ ਦਿਓ,
ਹਾਂਜੀ ਹਾਂਜੀ। ਹਾਂ, ਬਣਾ ਕੇ ਦੇ ਸਕਦੇ ਹਾਂ ਆਪਾਂ।
2 ਮਹੀਨੇ ਦਾ ਸਮਾਂ ਲੈ ਲਿਓ, ਬਣਾ ਕੇ ਤਾਂ ਦੇ ਸਕਦੇ ਹੋ।
ਹਾਂ ਹਾਂਜੀ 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 ਹਾਂਜੀ। ਦੇ ਸਕਦੇ ਹਾਂ ਬਣਾ ਕੇ।
ਚੀਜ਼ ਵੱਖਰੀ ਹੈ ਯਾਰ,
ਇਹ ਮੈਂ ਇੱਕ ਹੋਰ ਵੀ ਹੈ, ਮੈਂ ਆਪਣੇ ਮਿਸਤਰੀ ਭਾਈਚਾਰਿਆਂ ਨੂੰ ਕਹਿੰਦਾ ਵੀ ਜੇ ਕੋਈ ਬਣਾ ਸਕਦਾ ਦੇਖ ਕੇ ਵੀ ਬਣਾਵੇ, ਵਧੀਆ ਗੱਲ ਹੈ।
ਵਧੀਆ ਗੱਲ ਆ। ਮੈਨੂੰ ਲੱਗਦਾ ਨਹੀਂ ਕਿਹੜਾ ਟੱਕਰਾਂ ਮਾਰਦਾ।
ਹਾਂ ਹਾਂ, ਜੇ ਚਾਹੁੰਦੇ ਹਾਂ ਆਪਾਂ ਵੀ ਬਣਾਵੇ ਕੋਈ।
ਬਾਰੀਆਂ ਲਵਾਉਣੀਆਂ ਹੋਣ, ਬਾਹ ਤਖਤੇ ਲਵਾਉਣੇ ਹੋਣ ਤਾਂ ਮਿਸਤਰੀ ਆਉਂਦੇ ਨਹੀਂਗੇ।
ਹਾਂ, ਉਹ ਤਾਂ ਸਕਦਾ। ਹਾਂਜੀ ਹਾਂਜੀ।
ਇੰਨੀ ਜਿਵੇਂ ਮਿਹਨਤ ਲੱਗਣੀ ਹੈ, ਮਿਹਨਤ ਬਾਹਲੀ ਹੋ ਸਕਦਾ ਇਹਦਾ ਮੁੱਲ ਉਹਨਾਂ ਮਿਲੇ ਨਾ ਮਿਲੇ, ਤੇ ਪਰ ਕਦਰਦਾਨ ਬਹੁਤ ਨੇ।
ਮਿਹਨਤ ਬਹੁਤ ਲੱਗਣੀ ਹੈ ਜੀ। ਹਾਂ ਹਾਂ। ਆਮ ਬੰਦੇ ਤੋਂ ਜਾਣੀ ਕਿ ਇਹਦੇ ਨਿਸ਼ਾਨ ਬਹੁਤ ਔਖੇ ਆ ਲਾਉਣੇ। ਦੇਖੋ ਹੁਣ ਆਪਾਂ ਕਿਵੇਂ ਲਾਵਾਂਗੇ।
ਨਿਸ਼ਾਨ ਲਾਉਣੇ ਕਰਨੇ ਆ ਯਾਰ, ਏਡੇ ਅੰਗਲੀ ਸੰਗਲੀ ਸੱਪ ਜੇ ਪਤਾ ਨਹੀਂ ਕਿਹੜਾ ਕਿੱਧਰੋਂ ਆ। ਲੈ ਮੈਨੂੰ ਇੰਨਾ ਪਤਾ ਵੀ ਮੈਂ ਸਾਰੀ ਉਮਰ ਨਹੀਂ ਇਹ ਜਿਹਾ ਬਣਾ ਸਕਦਾ।
ਹੂੰ। ਪੀਸ ਇੱਕੋ ਹੀ ਆ ਇਹ, ਲੱਕੜ ਇਹ ਐਡੀ ਸੀਗੀ, ਇਹ ਇੰਨੀ ਲੱਕੜ ਸੀ ਇਹ ਚੌੜੀ।
ਅੱਛਾ,
ਇੰਨੀ ਲੱਕੜ ਚੌੜੀ ਸੀਗੀ, ਇੰਨੀ ਲੰਮੀ ਸੀ।
ਉਹਦੇ ਵਿੱਚੋਂ ਹੀ ਤੁਸੀਂ ਅੰਗਲੀਆਂ ਸੰਗਲੀਆਂ ਜੀਆਂ ਜੋੜਤੀਆਂ।
ਹਾਂ, ਉਂਗਲ ਕਰਕੇ ਉਹ ਇਕੱਠੀ ਹੋ ਗਈ। ਹਾਂ
ਇਹ ਤਾਂ ਵੱਡਾ ਬਾਈ, ਤੂੰ ਨਿੱਕਾ ਇੱਕ ਹੋਰ ਸੀ ਦਿਖਾਇਆ ਮੈਨੂੰ ਇਹਨਾਂ ਨੇ।
ਹਾਂ, ਆ ਸੀ, ਆ ਸੀ।
ਆਹ ਆਹ ਨਹੀਂ, ਆਹ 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 ਚੈਨ ਜੀ, ਆਹ ਚੈਨ ਜੀ ਵੀ ਜਦੋਂ ਦੱਸਦੇ ਸੀ ਨਾ ਮੈਨੂੰ, ਕਹਿੰਦੇ ਇੱਕੋ ਲੱਕੜ ਚੋਂ ਹੀ ਆ। ਇਹ ਕਾਹਦੀ ਲੱਕੜ ਆ? ਹਲਕੀ ਜੀ ਸਾਗਵਾਨ।
ਇਹ ਸਾਗਵਾਨ ਦੀ ਹੈ ਜੀ। ਹਾਂਜੀ।
ਤੇ ਇਹ ਕਿਹੜੇ ਕੰਮ ਸੀ? ਉਹੀ ਬਣਾਤੀ ਜੰਜੀਰ, ਮਨ ਕੀਤਾ ਵੀ ਇਹ ਬਣਾ ਦਈਏ।
ਉਹ ਉੱਦਾਂ ਹੀ। ਹਾਂਜੀ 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 ਹਾਂਜੀ।
ਲੈ ਆਹ ਵੀ ਸਾਰੀ ਇੱਕੋ ਲੱਕੜ ਚੋਂ ਆ। ਹੈਰਾਨੀ ਦੀ ਗੱਲ ਇਹ ਆ ਵੀ ਇਹਨੂੰ ਯਾਰ ਬਣਾਇਆ ਕਿਵੇਂ ਆਊਗਾ, ਘੜਿਆ ਕਿਵੇਂ ਹੋਊਗਾ। ਲੈ ਆ ਬਰੀਕ ਬਰੀਕ ਕੁੰਡੇ ਸੰਗਲੀਆਂ ਹਨਾ, ਪੂਰਾ ਹੋਰ ਵੱਡੀ ਹੁੰਦੀ ਤਾਂ ਬੰਦਾ ਗਲ 'ਚ ਹੀ ਪਾ ਲੈਂਦਾ।
ਹੂੰ।
ਇਹ ਵੀ ਗਹਿਣਾ ਹੀ ਆ, ਸਾਗਵਾਨ ਲੱਕੜ ਕਿਹੜਾ ਸਸਤੀ ਆ ਕਿਤੇ।
ਹਾਂ ਹਾਂਜੀ।
ਤੇ ਆਹ ਨਿੱਕਾ ਭਰਾ ਬਣਾਇਆ ਇਹਦਾ।
ਇਹ ਨਿੱਕਾ, ਹਾਂ, ਪਹਿਲਾਂ ਇਹ ਬਣਾਇਆ ਸੀਗਾ ਜੀ।
ਅੱਛਾ, ਪਹਿਲਾਂ ਇਹ ਬਣਾਇਆ ਸੀ, ਇਹ ਵੀ ਇੱਕੋ ਲੱਕੜ ਚੋਂ ਆ।
ਇੱਕੋ ਜਿਹੀ ਹੈ, ਇੱਕੋ ਜਿਹੀ।
ਇਹ ਹਲਕੀ ਕਿਹੜੀ ਲੱਕੜ ਇਹ?
ਇਹ ਵੀ ਟਾਹਲੀ ਹੈ ਜੀ।
ਟਾਹਲੀ ਆ।
ਹਾਂਜੀ
ਲੈ ਆਹ ਵੀ ਬਣਾਇਆ ਸੀ ਨਮੂਨਾ, ਇਹ ਪਾਲਿਸ਼ ਕਰਨ ਵਾਲਾ ਹਨਾ।
ਹਾਂਜੀ।
ਇਹ ਐਗਜ਼ੀਬਿਸ਼ਨ 'ਚ ਜਾਂਦਾ ਕਰਕੇ, ਤਾਂ ਕਰਕੇ ਥੋੜੇ ਜਿਹੇ ਹੱਥ ਹੁੱਥ ਲੱਗੇ ਕਰਕੇ ਹਨਾ।
ਇਹ ਐਗਜੀਬਿਸ਼ਨ 'ਤੇ ਲਾਇਆ ਸੀਗਾ ਇਹ, ਹਾਂ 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 ਹਾਂ।
ਇਹ ਤਾਂ ਯਾਰ ਜਿਵੇਂ ਪਿੰਡਾਂ 'ਚ ਨਹੀਂ ਹੀਰੇ ਕਈ ਕਹਿ ਦਿੰਦੇ ਵੀ ਹੀਰਾ ਪਾਸ ਲੁਕ ਪਿਆ ਸੀਗਾ ਤੇ ਉਹ ਲੱਭਣੇ ਕਰਨ ਵਾਲੀ ਗੱਲ ਹੋ ਗਈ, ਉਵੇਂ ਹੀਰਾ ਪਿੰਡਾਂ ਦੇ ਵਿੱਚ ਹੁੰਦੇ ਆ ਕਲਾਕਾਰ ਬੰਦੇ ਬਹੁਤ ਆਪਣੇ ਮਿਹਨਤਕਸ਼, ਉਵੇਂ ਹੀ ਕਲਾਕਾਰ ਇੱਕ ਕਿਰਤੀ ਕਿਸਾਨ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਕੋਲੇ ਆਪਾਂ ਪਹੁੰਚ ਗਏ ਆ, ਸੰਪਰਕ ਸਾਡਾ ਹੋ ਗਿਆ।
ਹੂੰ ਹੂੰ। ਬਹੁਤ ਹੈ ਜੀ, ਬਹੁਤ ਬਹੁਤ ਕਲਾਕਾਰ ਬਹੁਤ ਹੈ। ਹਾਂ। ਹੂੰ।
ਤੇ ਆ ਵੀ ਲੈ ਇੱਕੋ ਚੀਜ਼ ਚੋਂ ਹੀ ਆ। ਕਮਾਲ ਆ ਬਾਈ ਜੀ, ਤੁਹਾਡੀ ਮਿਹਨਤ ਨੂੰ ਸਲੂਟ
ਚਲੋ ਧੰਨਵਾਦ ਹੈ ਜੀ।
ਹੈ। ਵਾਹਿਗੁਰੂ ਨੇ ਕਿੰਨੀ ਕਲਾ ਤੁਹਾਨੂੰ ਦਿੱਤੀ ਆ। 3 ਵੁੱਡਸ ਕੀ ਲਿਖਿਆ ਵਾ? ਆ ਨਹੀਂ, 1.3 ਤੁਹਾਡੀ ਨੰਬਰਿੰਗ ਕੀਤੀ ਆ।
ਇਹ ਉੱਥੇ, ਹਾਂ, ਨੰਬਰਿੰਗ ਹੋ ਗਈ ਉੱਥੇ।
ਆ ਲੈ ਨਿੱਕੀ ਜਿਹੀ ਚੀਜ਼ ਆ, ਇਹ ਵੀ ਟੇਬਲ ਬਣੇ ਤੇ ਨਿੱਕਾ ਜਿਹਾ ਸ਼ੀਸ਼ਾ ਰੱਖ ਕੇ ਤੁਸੀਂ
ਇਹਦੇ ਤਾਂ ਨਾ ਇੱਕ ਲੱਕੜ ਦਾ ਬਣਾਇਆ ਸੀ ਮੈਂ, ਵੱਡਾ ਸਾਰਾ ਕੌਲਾ ਜਿਹਾ ਰੱਖਿਆ ਹੋਇਆ, ਉਹ ਕੋਈ ਲੈ ਗਿਆ ਸੀਗਾ।
ਤੇ ਚੋਰੀ ਚੱਕ ਕੇ ਲੈ ਗਿਆ ਕਿ ਉਹ
ਨਹੀਂ, ਉੱਦਾਂ ਹੀ ਲੈ ਗਿਆ ਸੀ, ਕਹਿੰਦਾ ਮੈਂ ਲੈ ਕੇ ਹੀ ਜਾਣਾ।
ਜਦ ਕਰ ਲਈ।
ਹਾਂ ਹਾਂ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਲੈ ਇੱਕ ਤਾਂ ਆਹ ਬਹੁਤ ਚੱਕਰ ਪੈਂਦਾ, ਅਗਲੇ ਦੀ ਵਧੀਆ ਚੀਜ਼ ਹੁੰਦੀ ਅਗਲਾ ਐਂ ਲੈ ਜਾਂਦਾ।
ਹਾਂ, ਨਹੀਂ ਕੋਈ ਗੱਲ ਨਹੀਂ।
ਇੱਕ ਆਹ ਮੈਨੂੰ ਤੁਹਾਡੀ ਬਹੁਤ ਸੋਹਣੀ ਲੱਗੀ ਖੁੰਡੀ, ਆਹ ਲੈ
ਹਾਂਜੀ, ਇਹ ਕੁੰਡੀ ਆਪਾਂ
ਆ ਵੀ ਲੱਕੜ ਦੀ ਬਾਈ ਆਪ ਹੱਥੀਂ ਬਣਾਈ ਆ, ਘੋੜੇ ਵਾਲੀ,
ਇੱਕ ਸ਼ੇਰ ਵਾਲੀ ਵੀ ਬਣਾਈ ਸੀਗੀ,
ਸ਼ੇਰ ਵਾਲੀ ਬਣਾਈ। ਆ ਰਿਹਾ ਸਹੀ ਬਾਈ, ਦੇਖ ਕੇ ਰਾ ਘੋੜੇ ਵਾਲੀ ਖੁੰਡੀ ਮੰਨਦੇ ਆ ਨਾ। ਇਹ ਤਾਂ ਮੈਨੂੰ ਐਂ ਜਾਪਦਾ ਕਿਸੇ ਸੰਤ ਮਹਾਂਪੁਰਖ ਨਹੀਂ ਲੈ ਜਾਣੀਆਂ ਤੁਹਾਥੋਂ।
ਥੱਲੇ ਇਹਦਾ ਪੈਰ ਵੀ ਬਣਾਇਆ ਇਹਦਾ ਥੱਲੇ ਦੇਖੋ।
ਲੈ ਖੁਰ ਵੀ ਕੱਲਾ ਤਾਂ ਹੀ ਨਹੀਂ ਆਪਾਂ ਮੂੰਹ ਹੀ ਦਿਖਾਉਂਦੇ ਰਹਿ ਗਏ, ਖੁਰ ਵੀ ਬਣਾਇਆ। ਲੈ ਵਾਹ, ਘੋੜੇ ਦੀ ਖੁਰੀ ਤਾਂ ਉਹ ਵੀ ਅੱਗੇ ਘਰਾਂ ਤੇ ਲਾਉਂਦੇ ਹੁੰਦੇ ਸੀ ਲੋਕ।
ਹਾਂ ਹਾਂਜੀ ਹਾਂਜੀ, ਘਰਾਂ 'ਤੇ ਲਾਉਂਦੇ ਸੀਗੇ।
ਆ ਦੇਖੋ ਲੈ, ਬਹੁਤ ਸੋਹਣਾ ਡਿਜ਼ਾਈਨ। ਮੈਨੂੰ ਤਾਂ ਐਂ ਲੱਗਦਾ ਕਿਸੇ ਸੰਤ ਮਹਾਂਪੁਰਖ ਨਹੀਂ ਲੈ ਜਾਣੀ ਇਹ।
ਇਹ ਨਾ ਜੀ ਇੱਧਰੋਂ ਹੈਗਾ ਬੰਦਾ ਕੋਈ, ਹਾਂ ਉਹਨੇ ਬਣਵਾਈ ਆ ਇਹ, ਭਿੰਡਰਾਂ ਤੋਂ ਆ ਕੋਈ, ਭਿੰਡਰ ਦਾ।
ਦੇ ਦਿਓ ਕਿਉਂ ਪਿੰਡਰਾਂ ਤੋਂ ਕਿ ਮਤਲਬ ਜੇ ਬਣਵਾ ਦੋਗੇ, ਜੇ ਕੋਈ ਆਖੂਗਾ ਲੈ ਲੈ ਭਾਈ ਜਿਹਨੂੰ ਤੁਸੀਂ ਕੋਈ
ਹਾਂ ਹਾਂਜੀ ਹਾਂਜੀ। ਹੂੰ। ਇਹਦੀ ਐਂ ਪੱਟੀ ਆ ਜਿਹੜੀ ਪਾਈ ਵੀ ਦੇਖੋ, ਇਹਦੇ 'ਚ ਵੀ ਡਿਜ਼ਾਈਨ ਹੋਊਗਾ। ਹਾਂ, ਇਹਦੇ ਵਿੱਚ ਉਹ ਭਰਤਾ ਪਾਲਿਸ਼ ਵਾਲੇ ਨੇ, ਹਾਂ ਵਿੱਚ ਹੈਗਾ ਡਿਜ਼ਾਈਨ।
ਪਾਲਸ਼, ਕਈ ਵਾਰੀ ਪਾਲਸ਼ ਨਾਲ ਵੀ ਨਾ ਜੜ ਨਿਕਲ ਜਾਂਦੀ ਹੈ।
ਹਾਂ, ਪਾਲਿਸ਼ ਨਾਲ ਜਦ ਨਿਕਲ ਜਾਂਦੀ ਹੈ, ਤਾਂ ਇਸ ਕਰਕੇ ਨਾ ਥੋੜ੍ਹਾ ਉਹੋ ਜਿਹੀ ਰੱਖੀਦਾ, ਪਾਲਿਸ਼ ਨਾਲ ਵੀ ਕਈ ਵਾਰ ਖਰਾਬ ਹੋ ਜਾਂਦਾ ਕੰਮ, ਉਹਨੇ ਭਰਤੇ।
ਹਾਂ ਹਾਂ, ਕਿਉਂਕਿ ਹੁਣ ਜਿਹੜਾ ਜਮਾਂ ਹੀ ਬਰੀਕ ਆ ਉਹ ਪਾਲਸ਼ ਦਾ ਰੰਗ ਭਰ ਜਾਣਾ, ਦੀਂਦਾ ਨਹੀਂ ਗੱਲ।
ਹਾਂ, ਉਹ ਦਿਸਦਾ ਹੁਣ ਇਹਦੀ ਪੱਟੀ 'ਤੇ ਜਿਹੜਾ ਡਿਜ਼ਾਈਨ ਉਹ ਦੀਂਦਾ ਨੀ ਗਾ। ਹਾਂ, ਬਣਾਇਆ ਉਸੇ 'ਤੇ ਵੀ ਗਿਆ।
ਪੂਰੀ ਐ ਖੁੰਡੀ ਪੂਰੀ ਤਕੜੀ ਆ ਇਹ, ਲੈ ਸੋਹਣੀ ਲੱਗਦੀ ਆ।
ਹੂੰ ਹੂੰ। ਹਾਂ ਹਾਂਜੀ ਹਾਂ, ਪੂਰੀ ਵਧੀਆ।
ਤੇ ਹੈ ਕਿਹੜੀ ਲੱਕੜ ਆ ਇਹ?
ਟਾਹਲੀ ਹੈ ਜੀ।
ਟਾਹਲੀ ਦੀ ਲੱਕੜ ਦੀ ਖੁੰਡੀ ਆ ਇਹ।
ਹਾਂਜੀ
ਘੋੜਾ ਬਣਿਆ ਉੱਤੇ, ਮੂੰਹ ਉੱਤੇ ਆ, ਖੁਰ ਥੱਲੇ ਆ। ਬਹੁਤ ਕਮਾਲ ਆ, ਗਿੱਟੇ ਗੁੱਟੇ ਜਿਵੇਂ ਬਣਾਇਆ ਤੁਸੀਂ।
ਹਾਂਜੀ ਹਾਂਜੀ, ਕੀਤਾ
ਤੇ ਹੋਰ ਵੀ ਸੀਗੀਆਂ ਇੱਕ ਦੋ ਚੀਜ਼ਾਂ ਤੁਹਾਡੇ ਕੋਲੇ। ਹੌਸਲੇ ਦੀ ਲੋੜ ਆ ਅਸਲ 'ਚ ਬਾਈ ਜੀ ਨੂੰ, ਫੇਰ ਤਾਂ ਮੈਂ ਕਹਿੰਦਾ ਵੱਟ ਕੱਢ ਦੇਣਗੇ।
ਹੂੰ।
ਤੁਸੀਂ ਖਰੀਦਣੀਆਂ ਸ਼ੁਰੂ ਕਰੋ। ਆਹ ਕੀ ਆ?
ਇਹ ਤੇਸਾ ਜੀ, ਇਹ ਅਸਲ ਵਿੱਚ ਮਿਸਤਰੀਆਂ ਦਾ ਸਮਝ ਲਓ, ਇਹ ਇੱਕ ਕਹਿ ਦਿੰਦੇ ਲੋਗੋ ਹੀ ਸਮਝ ਲਓ ਮਿਸਤਰੀਆਂ ਦਾ, ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦਾ ਲੋਗੋ ਆ ਇਹ।
ਕੀ ਲੋਗੋ ਮਿਸਤਰੀਆਂ ਦਾ ਤੇਸਾ।
ਹਾਂ, ਜਾਣੀ ਕਿ ਤੇਸਾ ਸਭ ਤੋਂ ਪਹਿਲਾ ਨੰਬਰ ਹੁੰਦਾ ਮਿਸਤਰੀਆਂ ਦਾ। ਹਾਂ, ਤੇਸਾ।
ਹਾਂ, ਮੂਲ ਕਹਿ ਕੇ ਮੁੱਢਲਾ ਸੰਦ ਆ ਗਿਆ।
ਹਾਂ ਹਾਂ, ਮੁੱਢਲਾ ਸੰਦ ਇਹ ਹੈ ਤੇਸਾ।
ਤੇ ਆਹ ਕੀ ਕੀ ਚੀਜ਼ ਕੀ ਆ ਇਹ?
ਇਹ ਪੱਥਰ ਹੈ ਜੀ।
ਮਤਲਬ ਪੱਥਰ ਦੇ ਵਿੱਚੋਂ ਇੱਕ ਪੱਥਰ ਚੋਂ ਤੁਸੀਂ ਇਹ ਤੇਸਾ ਕੱਢਤਾ
ਹਾਂਜੀ ਹਾਂਜੀ ਹਾਂਜੀ।
ਹੈ ਬਾਈ ਗੋਪੀ। ਇੱਕ ਪੱਥਰ ਆ, ਪੱਥਰ ਚ ਉਹਨੂੰ ਤੇਸਾ ਕੱਢਤਾ ਤੇ ਆ ਮੂਹਰੇ ਲੱਕੜ ਦੀ ਲਾਤੀ ਹੈ ਨਾ।
ਹੂੰ। ਹਾਂ, ਇਹ ਲੱਕੜ ਦੀ ਲੱਗਦੀ ਡੰਡਾ ਉਹਦਾ ਮੁੱਠਾ ਜਾਣੀ ਕਿ।
ਕਮਾਲ ਆ ਯਾਰ, ਕਿੰਨਾ ਆਰਟ ਲੋਕਾਂ ਦੇ ਵਿੱਚ ਕਮਾਲ ਆ ਬਾਈ। ਤੇ ਆਹ ਸੱਪ ਜਿਹਾ ਰੱਖਿਆ, ਇਹ ਕਾਹਦਾ, ਰਬੜ ਦਾ?
ਨਹੀਂ, ਲੱਕੜ ਦਾ ਜੀ ਇਹ ਵੀ। ਹਾਂਜੀ ਹਾਂਜੀ, ਲੱਕੜ ਹੈ ਜੀ।
ਅੱਛਾ, ਇਹ ਵੀ ਆਹ ਵੀ ਲੱਕੜ ਦਾ ਹੀ ਬਣਾਇਆ ਇਹਨਾਂ ਨੇ। ਮੰਨ ਲਓ ਲੈ ਸੱਪ ਤਾਂ ਪੂਰਾ ਬਣਾਇਆ ਤੁਹਾਡਾ, ਖਤਰਨਾਕ। ਜਵਾਕ ਡਰਦੇ ਤਾਂ ਨਹੀਂ ਰਾਤ ਨੂੰ ਤੁਹਾਡਾ?
ਨਹੀਂ ਨਹੀਂ, ਉਹ ਜਿਹੇ ਹੋ ਗਏ ਜਵਾਕ।
ਠੀਕ ਆ, ਲੈ ਬਹੁਤ ਸੋਹਣਾ ਬਣਾਇਆ ਹੈ ਨਾ, ਕਮਾਲ ਆ ਵੀ ਗੱਲਬਾਤ ਇਹਨਾਂ ਦੀ। ਤੇ ਆਹ ਤੁਸੀਂ ਦਿਖਾਉਂਦੇ ਸੀ ਮੈਨੂੰ,
ਹਾਂਜੀ
ਇਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਹਾਂਜੀ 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 ਹਾਂਜੀ, ਇਹ ਲੈਦਰ ਹੈ, ਪਿਓਰ ਲੈਦਰ ਹੈ ਜੀ।
ਹਾਂ,
ਇਹਦੇ ਜਾਣੀ ਜਿਹੜੀ ਸਿਲਾਈ ਹੈ ਉਹ ਹੱਥ ਨਾਲ ਕੀਤੀ ਵੀ ਹੈ, ਸੂਈ ਨਾਲ।
ਨਹੀਂ ਆਹ ਜਿਹੜਾ ਡਿਜ਼ਾਈਨਿੰਗ ਸਾਰਾ ਤੁਸੀਂ ਆਪ ਬਣਾਇਆ?
ਹਾਂ ਹਾਂਜੀ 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 ਹਾਂਜੀ, ਇਹ ਕਾਫੀ ਪੁਰਾਣਾ।
ਤੁਸੀਂ ਲੱਕੜ ਦੇ ਮਿਸਤਰੀ ਹੋ ਕਿ ਆਹ ਕੰਮ ਲੈਦਰ ਵਾਲੇ ਹੋ, ਕੀ ਆ ਤੁਸੀਂ?
ਨਹੀਂ, ਆਪਾਂ ਸਾਰੇ ਕਾਹੇ ਦੇ, ਹਾਂਜੀ, ਪੱਥਰ ਦਾ, ਪਿੱਤਲ ਦਾ, ਸਾਰੇ ਕਾਹੇ ਦੀ ਕਰ ਲੈ।
ਸਾਰੇ ਗੁਣ ਹੀ ਵਾਲੇ ਤੁਹਾਡੇ ਚ ਤਾਂ, ਪੱਥਰ, ਪਿੱਪਲ, ਫਾਈਬਰ।
ਪਿੱਤਲ ਫਾਈਬਰ, ਪੱਥਰ, ਫਾਈਬਰ, ਲੱਕੜ, ਸਾਰਾ ਕੁਛ ਕਰ ਲਈਦਾ ਜੀ।
ਸਾਰਾ ਕੁਛ। ਲੈ ਆਹ ਯੂਨੀਕ ਜਿਹਾ ਲੈਦਰ ਅੱਗੇ ਅੰਗਰੇਜ਼ਾਂ ਅੰਗਰੂਜ਼ਾਂ ਦੇ ਪਾਏ ਹੁੰਦੇ ਸੀਗੇ ਐਂ ਕਰਕੇ।
ਹੂੰ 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 ਬਹੁਤ ਪੁੱਛਦੇ ਹੁੰਦੇ ਆ, ਮੈਂ ਜ਼ਿਆਦਾਤਰ ਇਹ ਲੈ ਕੇ ਜਾਂਦਾ ਹੁੰਦਾ ਜਦੋਂ ਕਿਤੇ ਜਾਈਦਾ, ਹਰੇਕ ਬੰਦਾ ਪੁੱਛਦਾ।
ਅੱਛਾ ਬਿਲਕੁਲ। ਆ ਹੋਰ ਵੀ ਡਿਜ਼ਾਈਨ ਹੈਗੇ ਆ।
ਹਾਂ, ਇਹ ਜਾਣੀ ਬੁੜੀਆਂ ਵਾਲਾ ਹੈਗਾ।
ਇਹ ਬੁੜੀਆਂ ਵਾਲਾ, ਇਹ ਤਾਂ ਤੁਸੀਂ ਬਾਹਲੀ ਰੀਝ ਲਾਈ ਹੈ, ਜੇ ਘਰੋਂ ਡਰਦੇ ਆ ਤਾਂ ਨਹੀਂ?
ਹਾਂ। <laughs> ਨਹੀਂ, ਆਹੋ, ਇਹ ਤਾਂ ਫਿਰ ਹਾਂ, ਇਹਨੂੰ ਅਪੋਕਸੀ ਕਹਿੰਦੇ ਆ, ਰੇਜ਼ਨ ਵਾਲਾ ਕੰਮ ਹੁੰਦਾ ਅਪੋਕਸੀ।
ਹਾਂ, ਆਹ ਖੰਭ ਵੀ ਲਾਇਆ ਤੁਹਾਡਾ ਇਹਦੇ ਵਿੱਚ, ਲੈ ਪੌਕਸੀ ਠੀਕ ਆ, ਤੇ ਵਿੱਚ ਖੰਭ ਪਾ ਕੇ ਤੇ ਲੈਦਰ ਵਾਲਾ।
ਹਾਂ, ਹਾਂਜੀ ਹਾਂਜੀ।
ਲੈ ਕਮਾਲ ਹੈ ਨਾ ਗੱਲਬਾਤ, ਸੋਹਣਾ ਹੀ ਕਿੰਨਾ ਬਣਾਇਆ, ਇਹ ਤਾਂ ਜਮਾਂ ਹੀ ਵੱਖਰਾ ਵਾ।
ਹੂੰ, ਹਾਂ, ਵੱਖਰਾ।
ਜੇ ਕਿਸੇ ਵੱਡੇ ਸ਼ੋਰੂਮ ਬ੍ਰਾਂਡ ਤੇ ਪਿਆ ਹੋਵੇ, ਅਗਲੇ ਨੇ ਲੱਖ ਰੁਪਈਆ ਲੈ ਕੇ ਰੱਖਿਆ ਹੋਵੇ ਤਾਂ ਅਗਲੇ ਨੇ ਲੈ ਲੈਣਾ
ਹੂੰ। ਇੱਕ ਮੈਂ ਇੱਥੋਂ ਮੁੰਡਾ ਲੈ ਕੇ ਗਿਆ ਸੀਗਾ ਸਾਡੇ ਪਿੰਡ ਤੋਂ ਬਾਹਰ ਆ ਉਹ ਕਹਿੰਦਾ ਮੈਂ ਉੱਥੇ ਇੱਕ ਲਿਆ ਇਹਦੇ ਨਾਲ ਦਾ, 40,000 ਦਾ ਮਿਲਿਆ ਉੱਥੋਂ ਮੈਨੂੰ।
ਜੀ। ਹਾਂ ਸਹੀ ਆ, ਹਾਂ ਹੋਊਗਾ, ਕੋਈ ਵੱਡੀ ਗੱਲ ਨਹੀਂ ਇਹ।
ਹਾਂ, ਆਸਟ੍ਰੇਲੀਆ 'ਚ, ਕਹਿੰਦਾ ਮੈਨੂੰ 40 ਦਾ ਮਿਲਿਆ।
ਹਾਂ ਵੱਡੀ ਗੱਲ ਨਹੀਂ ਇਹ। ਤੇ ਆਹ ਕੀ ਆ ਵੀ ਆਹ ਚੁੰਝ ਜੀ,
ਹੂੰ। ਇਹ ਉਹ ਦੇਖ ਆਪਣੇ ਨਾ ਛੱਪੜ ਤੋਂ ਹੁੰਦੀਆਂ ਗੀਆਂ, ਉਹਦੀ ਹੱਡੀ ਆ ਜੀ, ਛੱਪੜ 'ਚ ਫਿਰਦੀਆਂ ਹੁੰਦੀਆਂ ਮਗਰਾਬੀ ਜੀ, ਨੀਲੀਆਂ ਜਿਹੀਆਂ ਹੁੰਦੀਆਂ, ਨੀਲੀਆਂ ਜਿਹੀਆਂ ਵੱਡੀਆਂ ਵੱਡੀਆਂ, ਤੁਸੀਂ ਦੇਖੀਆਂ ਹੋਣਗੀਆਂ।
ਮੁਰਗਾਬੀ ਕੀ ਕਹਿੰਦੇ ਨੇ? ਅੱਛਾ, ਤੇ ਉਹਦਾ ਸਿਰ ਹੱਡੀ ਆ,
ਉਹਦਾ, ਹਾਂ, ਉਹਦਾ ਹੱਡੀ ਆ ਉਹਦੀ।
ਉਹਦੀ ਹੱਡੀ। ਮੈਂ ਕਹਿੰਦਾ ਤੁਹਾਨੂੰ ਕੁਛ ਵੀ ਲਿਆ ਕੇ ਫੜਾ ਦਿਓ ਲੱਕੜ ਤੀਂਬੜ।
ਹਾਂਜੀ। ਹਾਂ, ਉਹ ਮਰੀ ਵੀ ਮਿਲੀ ਸੀ ਮੈਨੂੰ, ਕੱਲੀ ਹੱਡੀ ਦੀਂਦੀ ਸੀ ਉਹਦੀ, ਹੱਡ ਕੱਲਾ ਪਿਆ ਸੀਗਾ, ਉਹਨੂੰ ਦੇਖ ਕੇ ਬਣਾਈ ਸੀ।
ਅੱਛਾ ਲੈ ਕਮਾਲ ਹੈ। ਤੇ ਆਹ ਕੀ ਆ? ਆਹ ਪੱਥਰ ਆ ਨਾ,
ਹਾਂਜੀ, ਇਹ ਪੱਥਰ ਆ ਜੀ, ਇਹ ਆਪਾਂ ਟੋਟਰੂ ਕਹਿੰਦੇ ਹੁੰਦੇ ਸੀ ਅੱਗੇ।
ਟੋਟਰੂ,
ਟੋਟਰੂ ਨਿੱਕਾ ਘੁੱਗੀ ਤੋਂ ਇੱਕ ਛੋਟਾ ਜਿਹਾ ਹੁੰਦਾ, ਘੁੱਗੀ ਵਰਗਾ ਹੁੰਦਾ।
ਪਤਾ ਨਹੀਂ ਦੇਖਿਆ ਹੋਊਗਾ, ਮੈਨੂੰ ਨਾਂ ਨਹੀਂ ਚੇਤਾ।
ਦੇਖਿਆ ਹੋਊਗਾ, ਟੋਟਰੂ ਆ ਹੁੰਦਾ, ਜਾਣੀ ਘੁੱਗੀ ਦਾ ਛੋਟਾ ਹੁੰਦਾ ਇੱਕ ਘੁੱਗੀ ਤੋਂ।
ਤੇ ਲੈ ਭਾਈ ਆ ਛੋਟਾ ਆ ਚਿੜੀ ਉਹ ਬਣਾਈ, ਚੁੰਝ ਵੀ ਬਣਾਈ ਆ ਪੂਰੀ ਤੁਹਾਡੀ।
ਹੂੰ ਹੂੰ।
ਦੇਖੋ ਵੀ ਦਰਸ਼ਕੋ ਆਏ ਆ ਗੱਲਬਾਤ। ਇੱਕ ਆਹ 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 ਆਹ
ਹਾਂਜੀ,
ਆਹ ਕਾਰਵਿੰਗ ਤੁਹਾਡੀ ਬਹੁਤ ਸੋਹਣੀ ਕੀਤੀ ਆ, ਸ਼ੇਰ ਆ ਪੂਰਾ ਰੋਰ ਦੇ ਵਿੱਚ ਇੱਕ ਦਹਾੜ।
ਇਹ ਸ਼ੇਰ ਦਾ। ਹਾਂ। ਹੂੰ ਹੂੰ ਹੂੰ, ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਲੈ ਕਿਸ ਤਰ੍ਹਾਂ ਨਾਲ ਵਾਲ ਵੂਲ ਤੇ ਮੂੰਹ ਖੁੱਲਾ, ਦੰਦ ਵੱਡੇ,
ਹੂੰ।
ਕਮਾਲ। ਤੇ ਆਹ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ ਖਾਲਸਾ,
ਇਹ ਵੈਸੇ ਹੀ ਮੈਨੂੰ ਨਾ ਇਹਨਾਂ ਦਾ ਕੀਰਤਨ ਬਹੁਤ ਪਿਆਰਾ ਲੱਗਦਾ ਜੀ।
ਇਹ ਤਾਂ ਫਿਰ ਵਾਕਈ ਕਹਿੰਦੇ ਰੂਹ ਸੀ ਨਾ, ਰੱਬੀ ਰੂਹ ਕਹਿ ਸਕਦੇ ਆ, ਇਹਨਾਂ ਦਾ ਮੁੱਲ ਹੀ ਕੋਈ ਨਹੀਂ, ਤੋੜ ਹੀ ਕੋਈ ਨਹੀਂ ਸੀ।
ਹਾਂ, ਰੂਹ ਸੀਗੀ, ਵਾਕਈ ਰੂਹ ਸੀਗਾ। ਕੋਈ ਤੋੜ ਨਹੀਂ ਸੀਗਾ ਜੀ।
30 ਦੇ 30 ਸ਼ਾਇਦ ਰਾਗ ਜਾਣਦੇ ਸੀਗੇ ਹਨਾ, ਵੱਧ ਜਾਣਦੇ ਸੀ, ਮਹਾਰਥੀ ਸੰਗੀਤ ਦੇ ਵਿੱਚ ਪੂਰਾ ਵੱਡਾ ਨਾਂ ਸੀ।
30 ਤੋਂ ਵੀ ਇਹ ਵੱਧ ਜਾਣਦੇ ਸੀਗੇ ਜੀ। ਹਾਂਜੀ ਹਾਂਜੀ ਹਾਂਜੀ। ਹਾਂ, ਸੰਗੀਤ ਦੇ ਵਿੱਚ ਸੀਗੇ।
ਤੇ ਉਹ ਬਹੁਤ ਚੰਗਾ ਕੀਤਾ ਤੁਸੀਂ ਬਣਾ ਕੇ। ਇਹ ਕਿਹੜੀ ਚੀਜ਼ ਦਾ ਬਣਿਆ?
ਹੂੰ। ਇਹ ਫਾਈਬਰ ਦਾ ਬਣਿਆ ਜੀ।
ਫਾਈਬਰ। ਇਹ ਤੁਸੀਂ ਆਪ ਬਣਾਇਆ?
ਹਾਂਜੀ ਹਾਂਜੀ
ਜਿਵੇਂ ਮੈਨੂੰ ਇੱਕ ਆਈਡੀਆ, ਕਈ ਬੰਦੇ ਹੁੰਦੇ ਕਿ ਆਪਦੇ ਪਿੰਡ 'ਚ ਕਿਸੇ ਮਹਾਂਪੁਰਖ ਹੋਏ ਹੁੰਦੇ ਆ ਜਾਂ ਕੋਈ ਪਰਿਵਾਰਕ ਮੈਂਬਰ ਉਹੋ ਜਿਹਾ ਹੋਇਆ ਹੁੰਦਾ, ਉਹਦਾ ਬਣਾਉਣਾ ਚਾਹੁੰਦਾ ਹੋਵੇ ਲੱਕੜ ਦੇ ਵਿੱਚ, ਫਾਈਬਰ ਦੇ ਵਿੱਚ, ਕੀ ਉਵੇਂ ਬਣਾ ਦਿੰਦੇ ਹੋ?
ਹਾਂਜੀ। ਹਾਂ ਹਾਂ। ਹਾਂਜੀ ਹਾਂਜੀ ਹਾਂਜੀ, ਬਣਾ ਦਿੰਦੇ ਹਾਂ ਜੀ।
ਜਿਵੇਂ ਆਹ ਤੁਹਾਡਾ ਕਿਸੇ ਨੇ ਬਣਵਾਇਆ ਲੱਗਦਾ
ਹਾਂਜੀ ਹਾਂਜੀ, ਇਹ ਕਿਸੇ ਨੇ ਬਣਵਾਇਆ ਸੀਗਾ ਜੀ ਆਪਾਂ ਨੂੰ।
ਬੱਚੇ, ਇਸੇ ਤਰੀਕੇ ਨਾਲ ਤੁਸੀਂ ਬਣਾ ਦਿੰਦੇ ਆ।
ਹਾਂਜੀ ਹਾਂਜੀ। ਜਿਵੇਂ ਹੁਣ ਮੈਂ ਨਾ ਜਦੋਂ ਆਪਣੇ ਗੌਰਮੈਂਟ ਨੇ ਇੱਕ ਕੰਮ ਕਰਵਾਇਆ ਸੀ ਆਪਾਂ ਤੋਂ।
ਹੂੰ ਜੀ।
ਇੰਡੀਆ ਗੌਰਮੈਂਟ ਦਾ। ਸ਼ੇਖ ਦੀ ਮੂਰਤੀ ਬਣਾਈ ਸੀ ਲੱਕੜ 'ਚੋਂ।
ਕਿੰਨਾ ਦੀ?
ਸ਼ੇਖ ਦੀ, ਦੁਬਈ ਵਾਲੇ ਦੀ।
ਦੁਬਈ ਵਾਲੇ ਸ਼ੇਖ ਦੀ।
ਹਾਂ, ਉਹ ਲੈ ਕੇ ਗਏ ਸੀਗੇ ਇੱਥੋਂ ਬਣਾ ਕੇ।
ਹਾਂਜੀ।
ਤੇ ਉਹ ਫਿਰ ਉਹਨਾਂ ਨੇ ਉਦੋਂ ਬਾਅਦ ਮੈਨੂੰ ਬੁਲਾਇਆ ਸੀਗਾ।
ਦੁਬਈ ਜਾ ਆਏ ਹੋ?
ਦੁਬਈ ਉਹਨਾਂ ਨੇ ਜਾਣੀ ਕਿ ਮੈਨੂੰ ਆਪਦੇ ਖਰਚੇ ਸਾਰਾ ਕੁਝ ਉਹਨਾਂ ਨੇ ਕੀਤਾ ਸੀਗਾ।
ਦੁਬਈ ਵਾਲੇ ਸ਼ੇਖਾਂ ਦਾ ਗੱਲ ਆ, ਸ਼ੇਖ ਉਹ ਮਾੜੇ ਬੰਦੇ ਨੂੰ ਕਿੱਥੇ ਪੁੱਛਦੇ ਆ, ਕਲਾਕਾਰ ਬੰਦੇ ਦੀ ਇੱਜ਼ਤ ਕਰਦੇ ਆ ਉਹ।
ਹਾਂ, ਨਹੀਂ ਪੁੱਛਦੇ ਜੀ, ਨਹੀਂ ਪੁੱਛਦੇ।
ਤੇ
ਤੇ ਪੂਰਾ ਜਾਣੀ ਸਤਿਕਾਰ ਆਪਣਾ ਬਹੁਤ ਕੀਤਾ ਉਹਨਾਂ ਨੇ ਇੱਥੇ।
ਵਾਹ, ਬਹੁਤ ਵੱਡੀ ਗੱਲ ਆ।
ਹਾਂ, ਉਹ ਕੀ ਹੋਇਆ ਜੀ, ਮੈਨੂੰ ਫੋਟੋਗ੍ਰਾਫੀ ਸਾਰੀਆਂ ਕੁਛ ਸੀਗਾ, ਪਰ ਉਹ ਫੋਨ ਹੀ ਮੇਰਾ ਉੱਥੇ ਡਿੱਗ ਗਿਆ ਸੀਗਾ, ਮਿਲਿਆ ਨਹੀਂ।
ਹੂੰ ਹੂੰ ਲੈ, ਕਿਤੇ ਸ਼ੇਖ ਨੂੰ ਕਹਿ ਦਿੰਦੇ, ਉਹਨੇ ਮਿੰਟ 'ਚ ਹੀ ਲੱਭ ਦੇਣਾ ਸੀ।
ਹਾਂ, ਆਪਾਂ ਕਾਹਨੂੰ ਆਉਂਦੇ ਆਉਂਦੇ ਦੀ ਆ, ਉੱਥੇ ਨਹੀਂ ਫਰਕ ਦੀ ਜੀ ਬਹੁਤ ਉਹਨਾਂ ਦਾ।
ਉੱਥੇ ਤਾਂ ਚਿੜੀ ਨਹੀਂ ਫਰਕਦੀ। ਤੇ ਆਹ ਲੱਕੜ ਦੀ ਘੜੀ ਆ, ਲੱਕੜ ਦੀ ਘੜੀ ਡਾਇਲ, ਇਹ ਕਿੱਥੋਂ ਆਈਡੀਆ ਆਇਆ ਵੀ ਤੁਹਾਨੂੰ ਲੱਕੜ ਦੀ ਘੜੀ ਬਣਾਉਣ ਦਾ?
ਇਹ ਬਹੁਤ ਟਾਈਮ ਪਹਿਲਾਂ ਵੈਸੇ ਹੀ ਮੈਨੂੰ ਜਾਣੀ ਕਿ ਸ਼ੁਰੂ ਤੋਂ ਹੀ ਹੈ ਸ਼ੌਂਕ ਦੇਖਣ ਦਾ।
ਅੱਛਾ, ਤੇ ਕਿਹੜੀ ਲੱਕੜ ਕਿਹੜੀ ਆ ਇਹ ਇੰਨੀ ਸੋਹਣੀ?
ਇਹਨੂੰ ਬਲੈਕ ਵੁੱਡ ਕਹਿੰਦੇ ਆ ਜੀ।
ਬਲੈਕਵੁੱਡ।
ਹਾਂਜੀ।
ਬਲੈਕਵੁੱਡ ਦੇ ਵਿੱਚ ਆ ਬਿਲਕੁਲ।
ਹੂੰ।
ਮੁਸਲ ਨੂੰ ਵੀ ਦਿੱਤੀ ਸੀ ਇਹਦੇ ਨਾਲ ਦੀ ਬਣਾ ਕੇ?
ਹਾਂਜੀ ਹਾਂਜੀ, ਦਿੱਤੀ ਸੀਗੀ ਉਹਨਾਂ ਨੂੰ।
ਦੇਖੋ ਕਿਰਾ ਯਾਰ
ਉਹਨਾਂ ਨੂੰ ਤੂਤ ਦੀ ਬਣਾਈ ਸੀਗੀ, ਤੂਤ ਦੀ।
ਤੂਤ ਦੀ।
ਤੂਤ ਦੀ, ਹਾਂਜੀ।
ਨਹੀਂ ਠੀਕ ਆ ਗੱਲ, ਫਿਰ ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ। ਤੇ ਇਹਦੇ ਨਾਲ ਦਾ ਨਮੂਨਾ, ਇਹਦਾ ਥੋੜਾ ਡਾਇਲ ਚੇਂਜ ਕਰਨ ਵਾਲਾ, ਪਾਣੀ 'ਚ ਡਿੱਗਿਆ ਕਰਕੇ।
ਹਾਂਜੀ ਹਾਂਜੀ। ਹਾਂ ਹਾਂ, ਪਾਣੀ 'ਚ ਉਹ ਨਹੀਂ ਕਰਾਂਗੇ ਇਹਨੂੰ।
ਇਹ ਸੈੱਟ ਕਰ ਲਿਓ।
ਵੈਸੇ ਹਾਂਜੀ।
ਤੇ ਆ ਹਾਂ ਹਾਂ, ਆ ਕੀ ਰੱਖੀ ਬੈਠੇ ਹੋ?
ਇਹ ਘੋਗਾ ਨਹੀਂ ਹੁੰਦਾ ਜੀ, ਘੋਗਾ, ਜਿਹੜੀ ਛਿੱਪੀ ਹੁੰਦੀ ਹੈ ਘੋਗਾ, ਉਹ ਛਿੱਪੀਆਂ ਜਿਹੀਆਂ ਲਾਉਂਦਾ ਹੁੰਦਾ, ਵਿੱਚ ਹੁੰਦਾ ਇਹਦੇ ਵਿੱਚ ਹੁੰਦਾ ਛਿੱਪੀ ਦੇ।
ਘੋਗਾ ਹੁੰਦਾ। ਹੂੰ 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 ਉਹ ਸ਼ੈੱਲ ਦੇ ਉੱਤੇ ਵਿੱਚੋਂ ਨਿਕਲਦਾ ਹੁੰਦਾ ਵਾ, ਫਿਰ ਸਿੱਪੀਆਂ ਜਿਹੀਆਂ ਅਗਲੀਆਂ ਬਚ ਜਾਂਦੀਆਂ।
ਉਹ ਆ। ਹਾਂ ਹਾਂ, ਨਿਕਲਦਾ ਹੁੰਦਾ ਉਹ ਆ। ਹਾਂ ਹਾਂ ਹਾਂ, ਉਹ ਬਣਾ, ਇਹ ਇੱਕ ਤਰ੍ਹਾਂ ਦਾ ਜਾਣੀ ਬਰਤਨ ਆ ਇਹ।
ਲੈ ਬਰਤਨ ਆ, ਉਹ ਜਿਹਨੂੰ ਕਹਿੰਦਾ ਘੋਗਾ ਚੱਤ ਹੋ ਗਿਆ।
ਹਾਂ। ਹਾਂਜੀ ਹਾਂਜੀ ਹਾਂਜੀ।
ਲੈ ਆਹ ਲੱਕੜ ਦਾ ਕੰਮ ਬਹੁਤ ਆ ਵੀ ਯਾਰ, ਜਿਹੜਾ ਮਰਜ਼ੀ ਡਿਜ਼ਾਈਨ ਬਣਾ ਲਓ ਯਾਰ, ਲੈ ਇਹਨਾਂ ਨੇ ਉਵੇਂ ਹੀ ਬਣਾ ਦੇਣਾ, ਬਸ ਤੁਸੀਂ ਫੋਟੋ ਭੇਜ ਦਿਓ।
ਹੂੰ ਹੂੰ।
ਕਿਉਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਉਹ ਘੜੀ ਦੀ ਡੱਬੀ ਆ।
ਆਹ ਕੀ ਆ? ਆਹ ਘੜੀ ਦੀ ਡੱਬੀ ਹੋ ਗਈ। ਤੇ ਆਹ ਨਮੂਨਾ ਬਹੁਤ ਵੱਖਰਾ ਗੋਪੀ ਵੀਰੇ, ਦਿਖਾਇਓ।
ਹਾਂਜੀ ਹਾਂਜੀ। ਹੂੰ।
ਲੈ ਆਹ ਕਮਾਲ ਕੀਤੀ ਪਈ ਆ, ਆਹ ਕੋ ਨਿਕਲਦਾ ਵਾ।
ਹਾਂਜੀ ਹਾਂਜੀ।
ਆਹ ਲੈ ਆ ਇਹ ਤਾਂ ਜਸਟ ਇੱਕ ਡੈਕੋਰੇਸ਼ਨ ਹੋ ਗਿਆ, ਮੂੰਹ ਹੋ ਗਿਆ ਹਨਾ, ਇੱਕ ਕਲਾਕਾਰ ਜਿਵੇਂ ਤਸਵੀਰਾਂ ਆਪਾਂ ਵੇਖਦੇ ਹਾਂ ਕੁਛ ਡਿਜ਼ਾਈਨਦਾਰ, ਉਸ ਤਰੀਕੇ ਦਾ ਤੁਸੀਂ ਬਣਾਇਆ ਹੋਇਆ, ਤੇ ਉਹ ਬਹੁਤ ਤੁਹਾਡੀ ਕਮਾਲ ਹੋਊਗੀ ਜਿਹੜਾ ਉਹ ਆਰਟ ਹੋਊਗਾ ਨਾ ਤੁਹਾਡਾ, ਜਦੋਂ ਇਹ ਪੂਰਾ ਤਿਆਰ ਹੋ ਗਿਆ, ਇਹਦਾ ਕੋਈ ਤੋੜ ਨਹੀਂ ਹੋਣਾ।
ਹੂੰ, ਹਾਂਜੀ। ਹਾਂਜੀ ਹਾਂਜੀ ਹਾਂਜੀ, ਡਿਜ਼ਾਇਨਦਾਰ ਉਸ ਤਰੀਕੇ ਦਾ, ਹਾਂਜੀ। ਚਲੋ ਧੰਨਵਾਦ ਜੀ। ਅੱਛਾ ਜੀ, ਚਲੋ ਬਹੁਤ ਵਧੀਆ। ਹਾਂਜੀ। ਚਲੋ ਧੰਨਵਾਦ ਹੈ ਜੀ ਤੁਹਾਡਾ।
ਬਹੁਤ ਕਮਾਲ। ਇਹ ਸ਼ਰਧਾ ਵੀ ਆ, ਹੌਸਲਾ ਵੀ ਆ, ਰਹਿਮਤ ਵੀ ਆ।
ਹਾਂਜੀ ਹਾਂਜੀ, ਸਰਦਾ ਵੀ ਹੈ। ਹਾਂਜੀ। ਰਹਿਮਤ ਹੋਈ ਹੈ ਜੀ।
ਦੁੱਖ ਤਕਲੀਫਾਂ ਥੱਲੇ ਰਹਿ ਗਏ ਜਦੋਂ ਉੱਤੇ ਰਹਿਮਤ ਆ ਗਈ।
ਹਾਂਜੀ ਹਾਂਜੀ।
ਕਮਾਲ।
ਇੱਕ ਮੈਨੂੰ ਹੋਰ ਦੱਸੋ, ਚਲੋ ਹਾਲੇ ਕੈਮਰੇ ਤੋਂ ਬਿਨਾਂ ਹੀ, ਤੁਹਾਨੂੰ ਆਹ ਬਿਰਧ ਹੱਥ ਲੱਗਦਾ ਜੀ ਥੋੜ੍ਹੀ ਉਮਰ ਦਾ?
ਹਾਂਜੀ। ਹਾਂ ਲੱਗਦਾ ਹੈ, ਬਾਕੀ ਥੋੜਾ ਜਿਹਾ ਪਾਲਿਸ਼ ਹੋ ਕੇ ਹੋਰ ਨਿਖਰੂਗਾ।
ਹਾਂਜੀ।
ਜਦੋਂ ਥੱਲੇ ਹੱਥ ਜੋੜੇ ਹੋਏ, ਜਦੋਂ ਉੱਤੋਂ ਦੀ ਆ ਗਿਆ, ਉਹ ਸੰਕੇਤ ਬਣ ਰਿਹਾ ਵੀ ਰਹਿਮਤ ਦਾ ਹੱਥ ਉੱਤੇ ਆ।
ਹੂੰ ਹੂੰ। ਸੰਕੇਤ, ਹਾਂਜੀ ਹਾਂਜੀ ਹਾਂਜੀ।
ਉਹ ਹਾਂ, ਇਹ ਸੰਕੇਤ ਹੁੰਦਾ ਨਾ, ਆਪਾਂ ਸਰੂਪ ਤਾਂ ਗੁਰੂ ਸਾਹਿਬ ਦਾ ਬਣਾ ਹੀ ਨਹੀਂ ਨਾ ਸਕਦੇ, ਜਸਟ ਇੱਕ ਸੰਕੇਤ ਦੇ ਸਕਦੇ, ਉਹਨੂੰ ਰੋਸ਼ਨੀ ਦੇ ਰੂਪ 'ਚ ਦੇ ਸਕਦੇ ਹੁੰਦੇ ਆ ਜਾਂ ਹੱਥ ਦੇ ਰੂਪ ਦੇ ਵਿੱਚ ਦੇ ਸਕਦੇ ਆ ਵੀ ਇੱਕ ਆਸ਼ੀਰਵਾਦ ਹੈ ਨਾ, ਇੱਕ ਥੋੜੀ ਭਾਵਨਾ ਵਾ, ਉਹ ਦਿਖਾ ਸਕਦੇ ਹੁੰਦੇ ਆ।
ਨਹੀਂ ਬਣਾ ਨਹੀਂ ਸਕਦੇ, ਸੰਕੇਤ ਹੀ ਕਰ ਸਕਦੇ। ਹਾਂ ਹਾਂਜੀ ਹਾਂਜੀ ਹਾਂਜੀ, ਕਿਸੇ ਤੇ ਹੱਥ ਦੇ ਰੂਪ ਦੇ। ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਇੱਕ ਨਾ ਹੋਰ ਵੀ ਆਪਣੀ ਨਾ ਕੰਧਾਂ ਦੇ ਪਰਲੇ ਪਾਸੇ ਨਾ ਕੰਨ ਲੱਗਿਆ ਵਾ।
ਤੇ ਦਰਸ਼ਕੋ, ਕੀ ਲੱਗਿਆ?
ਕੰਨ।
ਕੰਨ?
ਕੰਨ, ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਨਾ ਕੰਧਾਂ ਦੇ ਵੀ ਕੰਨ ਹੁੰਦੇ ਆ, ਕਹਾਵਤ ਹੁੰਦੀ ਸੀ, ਉਹ ਕੰਧ ਦੇ ਪਰਲੀ ਸਾਈਡ ਲਾਇਆ ਹੋਇਆ ਮੇਰਾ।
ਹਾਂਜੀ, ਆਜੋ ਦਿਖਾਓ। ਪਹਿਲਾਂ ਤਾਂ ਕੰਨਾਂ ਦੇ ਕੰਨਾਂ ਦੀ ਗੱਲ ਸੁਣੀ, ਇੱਧਰੋਂ ਆਖਿਓ ਕੋ ਮੈਂ ਸੁਣਦਾ ਉਧਰ।
ਦੇਖਿਓ। ਨਹੀਂ, ਉਹ ਕਹਿੰਦੇ ਹੁੰਦੇ ਸੀ ਨਾ ਅੱਗੇ ਵੀ ਕੰਧਾਂ ਦੇ ਕੰਨ ਵੀ ਹੁੰਦੇ ਆ।
ਕੰਧਾਂ ਦੇ ਕੰਨ ਹੁੰਦੇ ਆ।
ਹਾਂ ਵੀ ਭਾਈ ਉਹ ਬੋਲੋ ਧਿਆਨ ਨਾਲ, ਵੀ ਕੰਧਾਂ ਦੇ ਵੀ ਕੰਨ ਹੁੰਦੇ।
ਲੈ ਤੁਹਾਡੀਆਂ ਗੱਲਾਂ ਤਾਂ ਫਿਰ ਆਂਢ ਗੁਆਂਢ ਹੀ ਸੁਣੀ ਜਾਂਦਾ ਹੋਊ।
ਉਹਦੇ ਲੱਗਿਆ ਵਾ,
ਅੱਛਾ, ਆ ਲਾਇਆ।
ਉਹਦੇ ਲੱਗਿਆ ਵਾ ਕੰਨ।
ਉਹ ਅਸਲ ਦੇ ਵਿੱਚ ਆਏ ਨਹੀਂ ਸੀ ਹੁੰਦੇ ਉਹ, ਆ ਲਾਇਆ ਹੈ ਨਾ, ਉਹ ਡਿਜ਼ਾਈਨ ਲਾਤਾ,
ਹੂੰ, ਜਾਣੀ ਡਿਜ਼ਾਈਨ ਲਾਤਾ, ਕਹਾਵਤ ਜੀ ਹੁੰਦੀ ਸੀ ਅੱਗੇ।
ਕਹਾਵਤ ਹੁੰਦੀ ਸੀ, ਮਤਲਬ ਤੁਸੀਂ ਉਹਦੇ ਸ਼ੌਂਕੀਆ ਤੌਰ ਤੇ ਲਾਤਾ।
ਹਾਂ, ਸ਼ੌਕੀਆ ਤੌਰ ਤੇ ਲਾਤਾ।
ਅਸਲ ਦੇ ਵਿੱਚ ਨਾ ਉਹ ਕੰਧਾਂ ਦੇ ਵਿੱਚ ਘੜੇ ਲੱਗੇ ਹੁੰਦੇ ਸੀਗੇ, ਉਹਦੇ ਨਾਲ ਵਾਈਬ੍ਰੇਸ਼ਨ ਜਾਂਦੀ ਰਹਿੰਦੀ ਸੀਗੀ, ਉਹ ਸੰਕੇਤ ਸੀ।
ਘੜੇ, ਹਾਂ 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 ਹਾਂ, ਆ ਵਾਈਬ੍ਰੇਸ਼ਨ, ਹਾਂ ਹਾਂਜੀ ਹਾਂਜੀ ਹਾਂਜੀ,
ਠੀਕ ਆ, ਤੁਸੀਂ ਫਿਰ ਉੱਦਾਂ ਊਂ ਕੰਨ ਲਾਤਾ।
ਉੱਦਾਂ ਹੀ ਲਾਤਾ ਜੀ ਕੰਨ।
ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ। ਤੇ ਦਰਸ਼ਕੋ ਤੁਸੀਂ ਸੰਪਰਕ ਕਰ ਲੈਣਾ,
ਹਾਂ,
ਪਿੰਡ ਗਾਜੀਆਣਾ, ਮੈਨੂੰ ਕੰਨ ਵਾਲੀ ਗੱਲ ਤੋਂ ਹਜੇ ਵੀ ਹਾਸਾ ਆ ਰਿਹਾ। ਤੇ ਹਜੇ ਪਿੰਡ ਗਾਜੀਆਣਾ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਇੱਥੋਂ ਰਹਿ ਗਿਆ 10 ਕੁ
ਨਹੀਂ ਨਹੀਂ, 3, 4, 5 ਕਿਲੋਮੀਟਰ ਹੈ ਜੀ।
4-5 ਕਿਲੋਮੀਟਰ ਨਿਹਾਲ ਸਿੰਘ ਵਾਲਾ ਹਲਕਾ। ਤਾਂ ਸੰਪਰਕ ਕਰ ਲਿਓ ਬਾਈ ਜੀ ਉਹਨਾਂ ਨੂੰ। ਬਾਈ ਜੀ ਧੰਨਵਾਦ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ ਤੁਹਾਡਾ, ਤੁਹਾਡਾ ਵੀ ਧੰਨਵਾਦ ਬਹੁਤ ਬਹੁਤ।